ਵਿੱਚ ਭੈਣਾਂ ਨੇ ਨਮ ਅੱਖਾਂ ਦੇ ਨਾਲ ਆਪਣੇ ਭਰਾਵਾਂ ਦੇ ਹੱਥ ਤੇ ਰੱਖੜੀ ਬੰਨੀ ਹੈ। ਰੱਖੜੀ ਦੇ ਤਿਉਹਾਰ ਨੂੰ ਭਾਈ ਭੈਣ ਦੇ ਪਵਿੱਤਰ ਤਿਉਹਾਰ ਦੇ ਵਜੋਂ ਮਨਾਇਆ ਜਾਂਦਾ ਹੈ, ਪਰ ਪਟਿਆਲਾ ਦੀ ਕੇਂਦਰੀ ਜੇਲ੍ਹ 'ਚ ਕੈਦੀ ਭਾਈਆਂ ਦੇ ਲਈ ਭੈਣਾਂ ਰੱਖੜੀ ਬਨਣ ਦੇ ਲਈ ਪਹੁੰਚੀਆਂ। ਕਈ ਭੈਣਾਂ ਇਸ ਮੌਕੇ ਭਾਵੁਕ ਵੀ ਨਜ਼ਰ ਆਈਆਂ। ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਵੀ ਵਧੀਆ ਇੰਤਜ਼ਾਮ ਕੀਤੇ ਗਏ ਸੀ। ਉਹਨਾਂ ਕਿਹਾ ਕਿ ਜੇਲ੍ਹ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਕੋਈ ਵੀ ਭੈਣ ਰੱਖੜੀ ਬਨਣ ਦੇ ਲਈ ਆ ਸਕਦੀ ਹੈ। ਉੱਥੇ ਹੀ ਡੀਐਸਪੀ ਜੇਲ੍ਹ ਬਲਜਿੰਦਰ ਸਿੰਘ ਚੱਠਾ ਨੇ ਦੱਸਿਆ ਕਿ ਅਸੀਂ ਡਿਊਟੀ ਕਰਕੇ ਰੱਖੜੀ ਨਹੀਂ ਬਣਵਾ ਸਕੇ, ਅਸੀਂ ਜੇਲ੍ਹ ਦੇ ਵਿੱਚ ਬੰਦ ਕੈਦੀਆਂ ਦੇ ਨਾਲ ਹੀ ਤਿਉਹਾਰ ਮਨਾ ਲਵਾਂਗੇ।
ਅਸੀਂ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ। ਮਾਨਯੋਗ ਏਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਵਧੀਆ ਧੂਮਧਾਮ ਨਾਲ ਮਨਾਉਣਾ ਚਾਹੁੰਦੇ ਹਾਂ ਤਿਉਹਾਰ, ਵੀ ਹਰ ਇੱਕ ਬੰਦੀ ਨੂੰ ਮੌਕਾ ਮਿਲ ਸਕੇ, ਉਹਨੂੰ ਇਹ ਨਾ ਹੋਵੇ ਵੀ ਮੈਂ ਬੰਦ ਹਾਂ, ਇਸ ਤਿਉਹਾਰ ਤੋਂ ਵਾਂਝਾ ਰਹਿ ਗਿਆ, ਜਾਂ ਕਿਸੇ ਭੈਣ ਨੂੰ ਇਹ ਨਾ ਹੋਵੇ ਵੀ ਮੇਰਾ ਭਰਾ ਅੰਦਰ ਬੰਦ ਸੀ ਤੇ ਮੈਂ ਉਹਦੇ ਗੁੱਟ ਤੇ ਰੱਖੜੀ ਨਹੀਂ ਬੰਨ ਸਕੀ। ਅਸੀਂ ਇਹ ਵੱਧ ਤੋਂ ਵੱਧ ਸਾਰੀਆਂ ਭੈਣਾਂ ਨੂੰ ਮੌਕਾ ਦਿੱਤਾ। ਸਮਾਂ ਸਵੇਰੇ ਅੱਠ ਵਜੇ ਤੋਂ ਅਸੀਂ ਸ਼ੁਰੂ ਕਰ ਦਿੱਤਾ ਗਿਆ ਤੇ ਪੰਜ ਵਜੇ ਤੱਕ ਅਸੀਂ ਬਣਵਾਵਾਂਗੇ। ਨਹੀਂ ਜੀ, ਮੈਂ ਨਹੀਂ ਬਣਵਾ ਸਕਿਆ, ਮੈਂ ਆਪਣੀ ਡਿਊਟੀ ਤੇ ਆ ਗਿਆ ਸੀ, ਭੈਣ ਮੇਰੀ ਦੂਰ ਸੀ, ਇਸ ਕਰਕੇ ਮੈਂ ਨਹੀਂ ਜਾ ਸਕਿਆ ਤੇ ਮੈਂ ਇੱਥੇ ਹੀ ਇਹਨਾਂ ਨਾਲ ਹੀ, ਅੰਦਰਲੇ ਬੰਦੀਆਂ ਨਾਲ ਤੇ ਭੈਣਾਂ ਨਾਲ ਰਲ ਕੇ ਇੱਥੇ ਹੀ ਰੱਖੜੀ ਦਾ ਤਿਉਹਾਰ ਮਨਾਉਂਗਾ। ਨਹੀਂ, ਉਹਨਾਂ ਨੂੰ ਪਤਾ ਹੈ, ਭੈਣਾਂ ਨੂੰ ਪਤਾ ਹੈ ਵੀ ਮੇਰਾ ਵੀਰ ਹੈ ਜਿਹੜਾ ਕਿਹੜੀ ਡਿਊਟੀ ਤੇ ਆ, ਨਹੀਂ ਆ ਸਕਦਾ। ਪਹਿਲਾਂ ਸਭ ਤੋਂ ਪਹਿਲਾਂ ਡਿਊਟੀ ਜ਼ਰੂਰੀ ਹੈ, ਤਿਉਹਾਰ ਬਾਅਦ 'ਚ। ਦੂਸਰੇ ਕੰਮ ਸਾਡੇ ਜਿਵੇਂ ਵੀ ਆਪਣੇ ਕੋਰਟਾਂ 'ਚ ਵੱਖ-ਵੱਖ ਕੋਰਟਾਂ ਲਈ ਸਾਡੀਆਂ ਪੇਸ਼ੀਆਂ ਜਾਂਦੀਆਂ ਜਾਂ ਬਿਮਾਰ ਬੰਦੀਆਂ ਨੂੰ ਚੈੱਕਅਪ ਕਰਾਉਣ ਲਈ ਸਰਕਾਰੀ ਰਜਿੰਦਰਾ ਹਸਪਤਾਲ ਭੇਜਦੇ ਹਾਂ ਅਸੀਂ, ਉਹ ਸਾਡੇ ਰੂਟੀਨ ਦੇ ਕੰਮ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ। ਸਾਡੀ ਆਪਣੀ ਜਿਹੜੀ ਰੈਸਟ ਤੇ ਫੋਰਸ ਹੁੰਦੀ ਹੈ, ਉਸ ਨੂੰ ਅਸੀਂ ਅੱਜ ਬੁਲਾਇਆ ਗਿਆ ਤੇ ਵਾਧੂ ਜਿਹੜੇ ਡਿਊਟੀ ਦੇ ਵੀ ਚੁੱਕੇ ਸੀ, ਉਹਨਾਂ ਤੋਂ ਵਾਧੂ ਡਿਊਟੀ ਲੈ ਕੇ ਅਸੀਂ ਆਪਣੀ ਫੋਰਸ ਨਾਲ ਹੀ ਸਾਰੇ ਸਿਕਿਉਰਿਟੀ ਪ੍ਰਬੰਧ ਕੀਤੇ ਗਏ।